ਔਰ ਲੇਬਰ ਦੇ ਉੱਤੇ ਹੀ ਆਪਣੀ ਸਰਵਿਸ ਕਰਦਿਆਂ ਕਰਦਿਆਂ ਲਾ ਵੀ ਉਹਨਾਂ ਨੇ ਕੀਤਾ। ਤੇ ਰਿਟਾਇਰਮੈਂਟ ਤੋਂ ਬਾਅਦ ਪਹਿਲਾਂ ਤੇ ਉਸ ਚੇਅਰ ਤੇ ਬੈਠ ਕੇ ਉਹਨਾਂ ਮਜ਼ਦੂਰਾਂ ਦੇ, ਉਹਨਾਂ ਲੇਬਰ ਦੇ ਕੇਸਾਂ ਦਾ ਨਿਪਟਾਰਾ ਕਰਦੇ ਸੀ, ਪਰ ਬਾਅਦ ਦੇ ਵਿੱਚ ਫਿਰ ਐਡਵੋਕੇਟ ਤੌਰ ਤੇ ਇੱਕ ਉਹਨਾਂ ਪ੍ਰਣ ਕੀਤਾ। ਲੋੜ ਨਹੀਂ ਸੀ ਪਰਿਵਾਰ ਵੱਲੋਂ ਵੀ ਕਿ ਕੋਈ ਜੌਬ ਕੀਤੀ ਜਾਵੇ ਜਾਂ ਕੰਮ ਕੀਤਾ ਜਾਵੇ, ਪਰ ਇੱਕ ਮਨ ਦੀਆਂ ਭਾਵਨਾ ਸੀ ਕਿ ਜਿੱਥੇ ਮੈਂ ਪਰਿਵਾਰ ਲਈ ਕੰਮ ਕੀਤਾ ਹੈ, ਉੱਥੇ ਮੈਂ ਉਹਨਾਂ ਲੋਕਾਂ ਦਾ ਵੀ ਕੰਮ ਕਰਾਂ ਜਿਨ੍ਹਾਂ ਦਾ ਸਹਾਰਾ ਕੋਈ ਨਹੀਂ। ਫਿਰ ਐਜ਼ ਏ ਇੱਕ ਸੀਨੀਅਰ ਐਡਵੋਕੇਟ, ਮਜ਼ਬੂਤ ਲੇਬਰ ਲਈ ਬਣ ਕੇ ਉਸ ਸ਼ਖਸੀਅਤ ਨੇ ਕੰਮ ਕੀਤਾ। ਔਰ ਘੱਟ ਤੋਂ ਘੱਟ ਵੀ ਮੈਂ ਉਸ ਚੈਂਬਰ 'ਚ ਦੇਖਦਾ ਹਾਂ ਕਿ 300 ਕੇਸ ਜਿਹੜਾ ਕਿ ਫ੍ਰੀ ਸੀ ਬਿਲਕੁਲ ਉਸ ਲੇਬਰ ਦਾ। ਅੱਜ ਉਸ ਮਹਾਨ ਸ਼ਖਸੀਅਤ ਨੂੰ ਅੱਜ ਅਸੀਂ ਲੇਬਰ ਡੇ ਦੇ ਉੱਤੇ ਉਹਨਾਂ ਨਾਲ ਪਿਆਰ ਕਰਨ ਵਾਲੇ, ਉਹਨਾਂ ਨੂੰ ਯਾਦ ਰੱਖਣ ਵਾਲੇ ਦਿਲ ਦੀਆਂ ਗਹਿਰਾਈਆਂ ਤੋਂ ਅੱਜ 1 ਮਈ ਦੇ ਉੱਤੇ ਉਹਨਾਂ ਨੂੰ ਯਾਦ ਕੀਤਾ ਅਤੇ ਲੇਬਰ ਡੇ ਮਨਾਉਣ ਦਾ ਆਪਾਂ ਸਾਰਿਆਂ ਨੇ ਯਾਦ ਕੀਤਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਖਾਸ ਕਰਕੇ ਪ੍ਰੈਸ ਵਾਲੇ ਮੇਰੇ ਵੀਰ, ਖਿਆਲ ਆ ਜਿਹੜੀ ਪ੍ਰੈਸ ਵੀ ਹੈ, ਇਹ ਵੀ ਤਕਰੀਬਨ 75-80% ਸਾਰੇ ਉਸ ਸ਼ਖਸੀਅਤ ਨੂੰ ਚੰਗੀ ਤਰ੍ਹਾਂ ਜਾਣੂ ਨੇ।